ਮੈਂ ਕਿਹਾ ਵੀ ਪੈਸੇ ਨਿਕਲ ਗਏ, ਨਿਕਲਾ ਕੇ ਬਾਈ ਮੈਂ ਤੇਰੀ ਗੱਡੀ ਚਲਾ ਦੂੰ।
ਅਸੀਂ ਪੈਸੇ ਭਰ ਦਾਂਗੇ ਤੁਹਾਡੇ।
ਦੋ ਟਰੱਕ ਡਰਾਈਵਰਾਂ ਦੀ ਖੁਦਕੁਸ਼ੀ ਦਾ ਜਿਹੜਾ ਮਾਮਲਾ ਹੈ ਜੀ, ਉਹ ਸਾਰੀਆਂ ਤੁਸੀਂ ਵੀਡੀਓ ਦੇ ਰਾਹੀਂ ਦੇਖ ਲਿਆ ਕਿ ਉਹਨਾਂ ਨਾਲ ਕੀ ਹੋਇਆ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਮੈਂ ਇਹ ਚੀਜ਼ ਸਾਫ਼ ਕਰਨੀ ਚਾਹੁੰਦਾ ਕਿ ਉਹ ਜਿਹੜੇ ਦੋ ਟਰੱਕ ਡਰਾਈਵਰਾਂ ਨੇ ਖੁਦਕੁਸ਼ੀ ਕੀਤੀ ਹੈ, ਉਹਨਾਂ ਦੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਪੈਂਹਠ ਹਜ਼ਾਰ ਰੁਪਇਆ ਚੋਰੀ ਕੀਤਾ ਹੈ। ਇਹ ਗੱਲ ਬਿਲਕੁਲ ਝੂਠ ਹੈ। ਉਹ ਬੰਦੇ ਚੋਰ ਨਹੀਂ ਹੋ ਸਕਦੇ, ਉਹ ਟਰੱਕ ਡਰਾਈਵਰ ਚੋਰ ਨਹੀਂ ਹੋ ਸਕਦੇ। ਇਹ ਚੀਜ਼ ਦਾ ਮੈਂ ਤੁਹਾਨੂੰ ਸਬੂਤ ਦਊਂਗਾ ਵੀਡੀਓ ਦੇ ਐਂਡ ਦੇ ਵਿੱਚ। ਪਹਿਲਾਂ ਆਪਾਂ ਸਾਰਾ ਮਸਲਾ ਇੱਕ ਵਾਰੀ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਵੀ ਦੱਸ ਦਈਏ। ਦੋ ਡਰਾਈਵਰ ਸੀ ਜੀ, ਇੱਕ ਡਰਾਈਵਰ ਸੀਨੀਅਰ ਸੀ ਉਹਨਾਂ ਦੇ ਵਿੱਚ, ਦੂਸਰਾ ਜਿਹੜਾ ਬੈਕ ਸਾਈਡ ਤੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਉਹ ਹੋ ਸਕਦਾ ਹੈਲਪਰ ਹੋਵੇ। ਇੱਕੋ ਪਿੰਡ ਦੇ ਸੀ, ਸੰਗਰੂਰ ਜ਼ਿਲ੍ਹੇ ਦੀ ਇਹ ਘਟਨਾ ਹੈ, ਪੰਜਾਬ ਦੇ ਵਿੱਚ ਸੰਗਰੂਰ ਜ਼ਿਲ੍ਹਾ ਪੈਂਦਾ ਹੈ। ਤੇ ਇਹਨਾਂ ਨੇ ਕੀ ਕਰਿਆ ਜੀ, ਇੱਕ ਗੇੜਾ ਲਾਇਆ, ਠੀਕ ਹੈ, ਉਸ ਤੋਂ ਬਾਅਦ ਉਹਨਾਂ ਨੂੰ ਪੇਮੈਂਟ ਮਿਲ ਗਈ, ਜਿਹੜੀ ਮਾਲ ਦੀ ਢੋਆ ਢਵਾਈ ਦੀ ਪੇਮੈਂਟ ਹੁੰਦੀ ਹੈ ਪੈਂਹਠ ਹਜ਼ਾਰ ਰੁਪਈਆ। ਉਸ ਤੋਂ ਬਾਅਦ ਉਹ ਲੁਧਿਆਣੇ ਗਏ, ਲੁਧਿਆਣੇ ਉਹਨਾਂ ਨੂੰ ਰਾਤ ਕੱਟੀ, ਉਹਨਾਂ ਨੇ ਲੇਟ ਹੋ ਗਏ ਕਿਸੇ ਵੀ ਕਾਰਨ, ਉਹ ਪੈਂਹਠ ਹਜ਼ਾਰ ਰੁਪਈਆ ਸੀ ਉਹ ਜਿਹੜਾ ਉਹਨਾਂ ਨੇ ਗੱਡੀ 'ਚ ਰੱਖਿਆ ਹੋਇਆ ਸੀ। ਹੁਣ ਗਰਮੀ ਦਾ ਸੀਜ਼ਨ ਬਹੁਤ ਜ਼ਿਆਦਾ ਹੈ, ਡਰਾਈਵਰ ਗੱਡੀਆਂ ਦੇ ਵਿੱਚ ਨਹੀਂ ਸੌਂ ਸਕਦੇ, ਏਸੀ ਲੱਗੇ ਹੁੰਦੇ ਨੇ ਕਈ ਟਰੱਕਾਂ 'ਚ, ਕਈਆਂ 'ਚ ਨਹੀਂ ਲੱਗੇ, ਜਿਹੜੀਆਂ 'ਚ ਲੱਗੇ ਨੇ ਉਹ ਵੀ ਗੱਡੀ ਨੂੰ ਖੜੀ ਕਰਕੇ ਬੰਦ ਕਰਕੇ ਏਸੀ ਨਹੀਂ ਚਲਾ ਸਕਦੇ। ਤਾਂ ਕਰਕੇ ਉਹਨਾਂ ਨੇ ਬਾਹਰ ਰਾਤ ਕੱਟੀ ਹੋਊਗੀ, ਇਹ ਗੱਲ ਤਾਂ ਬਿਲਕੁਲ ਕਲੀਅਰ ਹੈ, ਟਰੱਕ ਤੋਂ ਬਾਹਰ ਹੀ ਕੱਟੀ ਹੋਊਗੀ ਰਾਤ। ਜੇ ਅੰਦਰ ਵੀ ਕੱਟੀ ਹੈ ਤਾਂ ਵੀ ਹੋ ਸਕਦਾ, ਕਿਉਂਕਿ ਚੋਰੀ ਤਾਂ ਜੀ ਜਿੱਥੇ ਸੇਫ ਲੌਕ ਲੱਗੇ ਹੋਏ ਨੇ ਘਰਾਂ ਦੇ ਵਿੱਚ ਵੀ ਹੋ ਜਾਂਦੀ ਹੈ, ਟਰੱਕ ਦਾ ਇੱਕ ਬਹੁਤ ਬਿਲਕੁਲ ਨਾਰਮਲ ਚੀਜ਼ ਹੈ। ਚਲੋ ਉਹਨਾਂ ਨਾਲ ਜਿਹੜੀ ਘਟਨਾ ਵਾਪਰ ਗਈ, ਸਵੇਰ ਨੂੰ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪੈਸੇ ਨੇ ਜਿਹੜੇ ਪੈਂਹਠ ਹਜ਼ਾਰ ਰੁਪਈਆ ਭਾੜਾ ਸੀ ਉਹ ਚੋਰੀ ਹੋ ਗਿਆ। ਮਾਲਕਾਂ ਨੂੰ ਉਹਨਾਂ ਨੇ ਫੋਨ ਕੀਤਾ ਕਿ ਜੀ ਪੈਸੇ ਚੋਰੀ ਹੋ ਗਏ, ਉਹਨਾਂ ਨੇ ਕਿਹਾ ਵੀ ਚਲੋ ਤੁਸੀਂ ਆ ਜਾਓ ਇੱਥੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਘਰੇ ਵੀ ਦੱਸਿਆ ਵੀ ਐਂ ਕਰਕੇ ਇਹ ਘਟਨਾ ਹੋ ਗਈ। ਮਾਲਕਾਂ ਨੇ ਕੀ ਕਰਿਆ ਜੀ, ਜਿਹੜਾ ਮਾਲਕ ਦੱਸਿਆ ਜਾ ਰਿਹਾ ਇਹ ਟਰੱਕ ਦਾ, ਜਿਹੜੇ ਦੇ ਦੋਨੋਂ ਡਰਾਈਵਰ ਸੀ, ਉਹ ਪੁਲਿਸ ਦੇ ਵਿੱਚ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ ਇਹਨਾਂ ਦੋਨਾਂ ਡਰਾਈਵਰਾਂ ਨਾਲ ਅਲੱਗ-ਅਲੱਗ ਕਮਰਿਆਂ ਦੇ ਵਿੱਚ ਲਾ ਲਓ, ਠੀਕ ਹੈ, ਅਲੱਗ-ਅਲੱਗ ਜਗ੍ਹਾ ਤੇ ਰੱਖ ਕੇ ਇਹਨਾਂ ਨੂੰ ਕੁੱਟਮਾਰ ਕੀਤੀ, ਇਹਨਾਂ ਨਾਲ ਕਾਫੀ ਕੁੱਟਿਆ ਇਹਨਾਂ ਨੂੰ। ਉਹਨਾਂ ਨੇ ਦੱਸਿਆ, ਵੀਡੀਓ ਵੀ ਤੁਸੀਂ ਉਹ ਦੇਖੀ ਹੈ ਕਿ ਮੇਰੀ ਉਂਗਲ ਤੋੜਤੀ ਜਾਂ ਮੇਰੇ ਲੱਤ ਤੇ। ਤੇ ਉਸ ਤੋਂ ਬਾਅਦ ਇੱਕ ਦੂਸਰੇ ਨੂੰ ਅਲੱਗ-ਅਲੱਗ ਉਹਨਾਂ ਨੂੰ ਪੁੱਛਿਆ ਗਿਆ ਕਿ ਯਾਰ ਉਹ ਕਹਿ ਰਿਹਾ ਪੈਸੇ ਤੇਰੇ ਕੋਲੇ ਨੇ, ਉਹ ਕਹਿ ਰਿਹਾ ਤੇਰੇ ਕੋਲੇ ਨੇ। ਹੁਣ ਇਹ ਦੋਨੋਂ ਜਿਹੜੇ ਡਰਾਈਵਰ ਨੇ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਅਸੀਂ ਜੀ ਚੋਰੀ ਨਹੀਂ ਕੀਤੀ, ਜ਼ਿੰਦਗੀ 'ਚ ਅਸੀਂ ਕਦੇ ਵੀ ਕਿਸੇ ਦੀ ਵੀ ਚੋਰੀ ਨਹੀਂ ਕੀਤੀ, ਪਰ ਜੇ ਫੇਰ ਵੀ ਤੁਹਾਨੂੰ ਅਸੀਂ ਗਲਤ ਲੱਗ ਰਹੇ ਹਾਂ, ਜੇ ਸਾਡੀ ਵਜ੍ਹਾ ਕਰਕੇ ਚੋਰੀ ਹੋਈ ਹੈ, ਪੈਸੇ ਨਿਕਲ ਗਏ, ਤਾਂ ਤੁਸੀਂ ਸਾਡੀ ਤਨਖਾਹ ਦੇ ਵਿੱਚੋਂ ਕੱਟ ਲਿਓ, ਅਸੀਂ ਭੱਜਦੇ ਨਹੀਂ ਹੈਗੇ ਕਿਤੇ ਵੀ, ਅਸੀਂ ਇਹ ਪੈਸੇ ਨੇ ਜਿਹੜੇ ਤੁਹਾਡੇ ਪੂਰੇ ਕਰਾਂਗੇ। ਹੁਣ ਇੱਥੋਂ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਉਹ ਬੰਦੇ ਚੋਰ ਨਹੀਂ ਹੋ ਸਕਦੇ, ਕਿਉਂਕਿ ਜੇ ਉਹ ਬੰਦੇ ਚੋਰ ਹੁੰਦੇ, ਜੇ ਉਹਨਾਂ ਨੇ ਪੈਸੇ ਕੱਢੇ ਹੁੰਦੇ ਦੋਨਾਂ ਨੇ ਆਪ ਤੋਂ, ਤਾਂ ਉਹ ਬੰਦਿਆਂ ਨੇ ਕਦੇ ਵੀ ਇਹ ਚੀਜ਼ ਨਹੀਂ ਕਹਿਣੀ ਸੀ ਕਿ ਸਾਡੀ ਤਨਖਾਹ ਦੇ ਵਿੱਚੋਂ ਕੱਟ ਲਿਓ। ਤਾਂ ਉਹ ਬੰਦੇ ਪਹਿਲੀ ਗੱਲ ਤਾਂ ਭੱਜ ਜਾਣਾ ਸੀ ਉਹਨਾਂ ਨੇ, ਦੂਸਰਾ ਨੰਬਰ ਨਾ ਭੱਜਦੇ ਤਾਂ ਉਹ ਇਸੇ ਗੱਲ ਤੇ ਰਹਿੰਦੇ ਕਿ ਜੀ ਪੈਸੇ ਨਿਕਲ ਗਏ ਟਰੱਕ ਦੇ ਵਿੱਚੋਂ, ਚੋਰੀ ਹੋ ਗਈ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ, ਠੀਕ ਹੈ, ਤੁਸੀਂ ਸਾਨੂੰ ਨਹੀਂ ਐਕਸੈਪਟ ਕਰ ਰਹੇ, ਅਸੀਂ ਨੌਕਰੀ ਛੱਡ ਦਿੰਦੇ ਹਾਂ, ਸਾਨੂੰ ਕੱਢ ਦਿਓ, ਅਸੀਂ ਹੋਰ ਕੰਮ ਦੇਖ ਲਾਂਗੇ। ਪਰ ਉਹ ਬੰਦਿਆਂ ਨੇ ਵੀਡੀਓ ਦੇ ਵਿੱਚ ਇਹੀ ਬੋਲਿਆ ਕਿ ਅਸੀਂ ਮਾਲਕਾਂ ਨੂੰ ਬਾਰ-ਬਾਰ ਇਹੀ ਕਿਹਾ ਕਿ ਅਸੀਂ ਤੁਹਾਡੇ ਪੈਸੇ ਦੇਣ ਵਾਸਤੇ ਤਿਆਰ ਹਾਂ ਜੀ, ਅਸੀਂ ਆਪਦੀ ਸੈਲਰੀ ਦੇ ਵਿੱਚੋਂ ਤੁਹਾਡੇ ਪੈਸੇ ਪੂਰੇ ਕਰਾਂਗੇ, ਇੱਕ ਸਾਲ ਦੇ ਵਿੱਚ ਹੋਣ ਚਾਹੇ ਡੇਢ ਸਾਲ 'ਚ ਹੋਣ ਚਾਹੇ ਦੋ ਸਾਲਾਂ ਦੇ ਵਿੱਚ ਹੋਣ। ਹੁਣ ਇੱਥੋਂ ਇਹ ਗੱਲ ਕਲੀਅਰ ਹੋ ਜਾਂਦੀ ਵੀ ਬੰਦੇ ਉਹ ਚੋਰ ਨਹੀਂ ਸੀ।
ਪਰ ਮਾਲਕਾਂ ਨੇ ਉਹਨਾਂ ਨਾਲ ਕਾਫੀ ਕੁੱਟਮਾਰ ਕੀਤੀ। ਹੁਣ ਜਿਹੜਾ ਬੰਦਾ ਇਮਾਨਦਾਰ ਹੁੰਦਾ ਜੀ, ਜਿਹੜਾ ਬੰਦਾ ਠੀਕ ਹੈ, ਆਪਾਂ ਇਹ ਕਹਿ ਦਈਏ ਵੀ ਯਾਰ ਇੱਕ ਬੰਦਾ ਯਾਰ ਉਹ ਬੰਦੇ ਨੇ ਕਦੇ ਜ਼ਿੰਦਗੀ ਦੇ ਵਿੱਚ ਕੋਈ ਗਲਤ ਕੰਮ ਕੀਤਾ ਨਹੀਂ, ਤਾਂ ਉਹਨੂੰ ਇਹ ਚੀਜ਼ਾਂ ਸਹਿਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਬਾਹਰ ਨਿਕਲਣਾ ਜਾਂ ਦੂਜੀ ਜਗ੍ਹਾ ਤੇ ਕਿਸੇ ਵੀ ਉਹ ਜਾਊਗਾ, ਕਿਸੇ ਯੂਨੀਅਨ ਦੇ ਵਿੱਚ ਜਾਊਗਾ, ਉਹਨੂੰ ਨੌਕਰੀ ਨਹੀਂ ਦੇਣਗੇ, ਕਿਉਂਕਿ ਕਹਿਣਗੇ ਯਾਰ ਇਹ ਤਾਂ ਚੋਰ ਹੈ ਬੰਦਾ, ਇਹ ਕੱਢਿਆ ਹੋਇਆ ਉਹਨਾਂ ਨੇ। ਉਹਨਾਂ ਨੂੰ ਇਹ ਚੀਜ਼ ਸਹਿਣੀ ਬਹੁਤ ਔਖੀ ਹੋ ਗਈ, ਉਹਨਾਂ ਨੇ ਖੁਦਕੁਸ਼ੀ ਕੀਤੀ। ਚਲੋ ਜ਼ਹਿਰ ਦੀਆਂ ਗੋਲੀਆਂ ਨਿਗਲੀਆਂ, ਪਰ ਵੀਡੀਓ ਵੀ ਬਣਾਈ ਪਹਿਲਾਂ। ਹੁਣ ਮੈਂ ਇਹ ਕਹਿਣਾ ਯਾਰ ਪ੍ਰਸ਼ਾਸਨ ਨੂੰ ਜਾਂ ਜਿਹੜੋ ਜਿਨ੍ਹਾਂ ਦੀ ਉਹ ਗੱਡੀ ਸੀ, ਜਿਹੜੇ ਮਾਲਕ ਨੇ, ਉਹ ਖੁਦ ਪੁਲਿਸ ਦੇ ਵਿੱਚ ਨੇ, ਇੱਕ ਕਾਨੂੰਨ ਦੇ ਵਿੱਚ ਨੇ, ਠੀਕ ਹੈ, ਉਹਨਾਂ ਨੂੰ ਇਹ ਕੰਮ ਮੇਰੇ ਹਿਸਾਬ ਨਾਲ ਬਿਲਕੁਲ ਇੱਕ ਪਰਸੈਂਟ ਵੀ ਕਰਨਾ ਨਹੀਂ ਚਾਹੀਦਾ ਸੀ, ਜੇ ਉਹ ਕਾਨੂੰਨ ਦੀ ਨਿਗਾਹ ਤੋਂ ਦੇਖਿਆ ਜਾਵੇ। ਕਾਨੂੰਨ ਵਿਵਸਥਾ ਰਹਿ ਕਿੱਥੇ ਗਈ ਯਾਰ, ਜੇ ਇੱਕ ਆਮ ਬੰਦੇ ਨੇ ਹੱਥ ਦੇ ਵਿੱਚ ਹੀ ਪਾਵਰ ਲੈ ਲਈ ਵੀ ਯਾਰ ਐਵੇਂ ਕਿਸੇ ਨੂੰ ਕੁੱਟਮਾਰ ਕਰਨੀ, ਤਸ਼ੱਦਦ ਕਰਨਾ ਕਿਸੇ ਨਾਲ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਪੈਸੇ ਉਹਨਾਂ ਦੇ ਨਿਕਲੇ ਸੀ, ਉਹਨਾਂ ਦੇ ਘਰਦਿਆਂ ਤੋਂ ਵਸੂਲ ਕਰਾਉਂਦੇ ਜਾਂ ਉਹਨਾਂ ਨੂੰ ਸੈਲਰੀ ਤੇ ਉੱਥੇ ਰੱਖ ਕੇ ਕੰਮ ਕਰਾ ਕੇ ਵਸੂਲ ਕਰਾਉਂਦੇ, ਉਹ ਇੱਕ ਅਲੱਗ ਮੈਟਰ ਸੀ। ਪਰ ਐਵੇਂ ਸਜ਼ਾ ਦੇਣੀ ਇਹ ਬਹੁਤ ਗਲਤ ਗੱਲ ਹੈ। ਕਾਨੂੰਨ ਨੂੰ ਹੱਥ ਦੇ ਵਿੱਚ ਲਿਆ ਉਹ ਬੰਦਿਆਂ ਨੇ ਸ਼ਰੇਆਮ। ਪੰਜਾਬ ਸਰਕਾਰ ਇਹ ਚੀਜ਼ ਵੱਲ ਖਾਸ ਧਿਆਨ ਦੇਵੇ ਕਿ ਕਾਨੂੰਨ ਵਿਵਸਥਾ ਰਹੇ ਕਿੱਥੇ ਗਈ, ਫਿਰ ਆਸ ਕੌਣ ਲਾਊਗਾ ਕਾਨੂੰਨ ਵਿਵਸਥਾ ਤੋਂ। ਤੇ ਦੂਸਰਾ ਨੰਬਰ, ਹੁਣ ਟਰੱਕ ਡਰਾਈਵਰ ਦਾ ਤੇ ਮਾਲਕ ਦਾ ਰਿਸ਼ਤਾ ਹੈ ਜਿਹੜਾ, ਉਹ ਇੱਕ ਬਹੁਤ ਗੂੜਾ ਰਿਸ਼ਤਾ ਹੈ। ਇਹ ਚੀਜ਼ ਇਮਾਨਦਾਰੀ ਤੋਂ ਬਿਨਾਂ ਨਹੀਂ ਚੱਲ ਸਕਦੀ। ਕੱਲ੍ਹ ਨੂੰ ਜਿਹੜੇ ਦੂਸਰੇ ਡਰਾਈਵਰ ਨੇ, ਹੋਰ ਡਰਾਈਵਰ ਨੇ, ਉਹ ਕਿਸੇ ਮਾਲਕ ਕੋਲੇ ਕੰਮ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਗੇ ਕਿ ਜੇ ਸਾਡੇ ਨਾਲ ਕੱਲ੍ਹ ਨੂੰ ਕੋਈ ਅਜਿਹੀ ਘਟਨਾ ਵਾਪਰ ਗਈ, ਕੀ ਇਲਜ਼ਾਮ ਇਹੀ ਹੋਊਗਾ, ਸਾਡੇ ਨਾਲ ਕੀ ਬਣੂਗੀ, ਕਿਵੇਂ ਉਹ ਕੰਮ ਕਰਨਗੇ ਇਸ ਘੁਟਣ ਦੇ ਵਿੱਚ। ਇਸ ਕਰਕੇ ਇਹ ਵੀ ਹੈ ਵੀ ਟਰੱਕ ਡਰਾਈਵਰ ਬਹੁਤ ਵਧੀਆ ਵੀ ਹੁੰਦੇ ਨੇ, ਡਰਾਈਵਰਾਂ ਨੂੰ ਪੁੱਤਾਂ ਵਾਂਗੂ ਵੀ ਰੱਖਦੇ ਨੇ, ਪਰ ਇਹ ਹੈ ਵੀ ਯਾਰ ਜਿਹੜੇ ਅਜਿਹੇ ਕੁਝ ਬੇਕਾਰ ਇਨਸਾਨ ਨੇ, ਜਿਹੜੇ ਇਨਸਾਨੀਅਤ ਦੀ ਕਦਰ ਹੀ ਨਹੀਂ ਜਾਣਦੇ ਕੀ ਹੈ, ਉਹਨਾਂ ਬਾਰੇ ਯਾਰ ਹੁਣ ਕੀ ਕਹਿਣਾ, ਤੁਸੀਂ ਆਪ ਦੇਖ ਲਓ। ਪਰ ਮੈਨੂੰ ਜਿੱਥੇ ਤੱਕ ਅਸੀਂ ਇਹ ਚੀਜ਼ ਨੂੰ ਦੋ ਤਿੰਨ ਦਿਨਾਂ ਦੇ ਵਿੱਚ ਦੇਖਿਆ, ਉਹਨਾਂ ਦੇ ਘਰਦਿਆਂ ਦੀਆਂ ਇੰਟਰਵਿਊਆਂ ਦੇਖੀਆਂ ਨੇ ਜਾਂ ਗੱਲਾਂ ਸੁਣੀਆਂ ਨੇ, ਉੱਥੋਂ ਇਹ ਗੱਲ ਬਿਲਕੁਲ ਜੱਗ ਜ਼ਾਹਰ ਹੈ, ਕਲੀਅਰ ਹੈ ਕਿ ਉਹ ਬੰਦੇ ਚੋਰ ਨਹੀਂ ਹੋ ਸਕਦੇ, ਇਮਾਨਦਾਰ ਬੰਦੇ ਸੀ ਉਹ ਬਿਲਕੁਲ। ਤੇ ਇਮਾਨਦਾਰ ਬੰਦਾ ਜਿਹੜਾ, ਜਾਂ ਆਪਾਂ ਕਹਿ ਦਈਏ ਵੀ ਯਾਰ ਇਹ ਬੰਦਾ ਪੂਰਾ ਵਧੀਆ ਕਰੈਕਟਰ ਦਾ ਓਕੇ, ਉਹ ਬੰਦਾ ਹੀ ਖੁਦਕੁਸ਼ੀ ਕਰ ਸਕਦਾ। ਕੋਈ ਲੁੱਚਾ ਲੰਡਾ ਬੰਦਾ ਜਾਂ ਚੋਰ ਬੰਦਾ ਕਦੇ ਖੁਦਕੁਸ਼ੀ ਨਹੀਂ ਕਰੂਗਾ। ਇਹ ਚੀਜ਼ ਤੁਸੀਂ ਯਾਦ ਰੱਖਿਓ ਖਾਸ ਕਰਕੇ, ਠੀਕ ਹੈ। ਜਿਹੜਾ ਬੰਦਾ ਕਿਸੇ ਨਾਲ ਠੱਗੀ ਕਰ ਸਕਦਾ, ਚੋਰੀ ਕਰ ਸਕਦਾ, ਉਹ ਬੰਦਾ ਆਪਦੀ ਜਾਨ ਗਵਾਉਣ ਬਾਰੇ ਸੋਚ ਵੀ ਨਹੀਂ ਸਕਦਾ। ਜ਼ਹਿਰ ਨਿਗਲਣਾ, ਖੁਦਕੁਸ਼ੀ ਕਰਨੀ ਤਾਂ ਬਹੁਤ ਵੱਡੀ ਗੱਲ ਹੈ। ਤੇ ਮੈਂ ਤਾਂ ਜੀ ਸੌ ਦਾ ਸੌ ਪਰਸੈਂਟ ਇਹ ਗੱਲ ਨਾਲ ਕਲੀਅਰ ਆ ਕਿ ਉਹ ਜਿਹੜੇ ਦੋਨੋਂ ਟਰੱਕ ਡਰਾਈਵਰ ਸੀ, ਉਹ ਬੰਦੇ ਬਿਲਕੁਲ ਨਿਰਦੋਸ਼ ਸੀ ਤੇ ਉਹਨਾਂ ਨਾਲ ਧੱਕਾ ਹੋਇਆ। ਧੱਕੇ ਦੀ ਸਜ਼ਾ ਜਿਹੜੀ ਕਾਨੂੰਨ ਬਣਦੀ ਜ਼ਰੂਰ ਦੇਵੇ। ਤੇ ਬਾਕੀ ਜਿੰਨੇ ਵੀ ਟਰੱਕ ਡਰਾਈਵਰ ਭਰਾ ਨੇ, ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਉਹ ਤੁਸੀਂ ਦੇਖ ਲਿਓ ਜੀ। ਮੇਰੀ ਕੀ ਰਾਏ ਜਾਂ ਤੁਹਾਡੀ ਕੀ ਰਾਏ, ਤੁਸੀਂ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਜਿਹੜੇ ਵੀ ਲੋਕ ਕੋਈ ਉਹ ਟਰੱਕ ਡਰਾਈਵਰਾਂ ਬਾਰੇ ਗਲਤ ਸੋਚ ਰਹੇ ਨੇ, ਉਹਨਾਂ ਦੀ ਸੋਚ ਹੈ ਜਿਹੜੀ ਉਹ ਇਹ ਵੀਡੀਓ ਦੇਖ ਕੇ ਸਹੀ ਹੋ ਜੇ। ਤੇ ਟਰੱਕ ਡਰਾਈਵਰ ਚੌਵੀ ਚੌਵੀ ਘੰਟੇ ਗੱਡੀਆਂ ਚਲਾਉਂਦੇ ਨੇ, ਘਰੋਂ ਬਾਹਰ ਰਹਿੰਦੇ ਨੇ ਤੇ ਕਿੰਨਾ ਜ਼ਿਆਦਾ ਯਾਰ ਉਹ ਤਸ਼ੱਦਦ ਝੱਲਦੇ ਨੇ, ਪਰ ਜਦੋਂ ਕਿਸੇ ਤੇ ਇਹ ਜਿਹਾ ਇਲਜ਼ਾਮ ਲੱਗ ਜੇ ਵੀ ਯਾਰ ਚੋਰੀ ਕੀਤੀ ਹੈ, ਉਹ ਬਹੁਤ ਗਲਤ ਹੈ। ਤੇ ਠੀਕ ਹੈ ਜੀ, ਓਕੇ, ਸ਼ੁਕਰੀਆ।